ਹਾਂਜੀ ਪਿਆਰੇ ਵਿਦਿਆਰਥੀਓ ਪਿਆਰੇ ਵਿਦਿਆਰਥੀਓ ਜੋ ਤੁਹਾਡੀ ਜਿਹੜੀ ਕਾਉਂਸਲਿੰਗ ਹੋਣ ਜਾ ਰਹੀ ਹੈ ਕੱਲ੍ਹ ਤੋਂ ਨੌਂ ਪੰਜ ਚੌਵੀ ਤੋਂ, ਬਹੁਤ ਸਾਰੇ ਵਿਦਿਆਰਥੀ ਪੁੱਛ ਰਹੇ ਨੇਗੇ ਵੀ ਕਾਉਂਸਲਿੰਗ ਸੰਬੰਧੀ ਅਸੀਂ ਕੀ ਲੈ ਕੇ ਆਉਣਾਗਾ। ਤਾਂ ਤੁਹਾਡੇ ਵਾਸਤੇ ਜਿਹੜੀ ਸਾਰੀ ਇਹ ਵੀਡੀਓ ਤਿਆਰ ਕੀਤੀ ਹੈ ਤਾਂ ਕਿ ਸੌਖ ਪਸੰਦ ਰਹੇ ਤੇ ਤੁਸੀਂ ਆਪਣੇ ਜਿਹੜੇ ਕਾਗਜ਼ ਪੱਤਰ ਤਿਆਰ ਕਰ ਸਕੋ। ਨੰਬਰ ਇੱਕ, ਦਸਵੀਂ ਦਾ ਸਰਟੀਫਿਕੇਟ ਜੀ ਡਿਜੀਟਲ ਲੋਕਰ ਤੋਂ ਡਾਊਨਲੋਡ ਕੀਤਾ ਹੋਵੇ ਤੇ ਸਰਟੀਫਿਕੇਟ ਜਿਹੜਾ ਸਕੂਲ ਪ੍ਰਿੰਸੀਪਲ ਦੁਆਰਾ ਤਸਦੀਕ ਕੀਤਾ ਹੋਵੇ, ਭਾਵ ਸਕੂਲ ਮੁਖੀ ਦੇ ਹਸਤਾਖਰ ਤੇ ਮੋਹਰ ਲੱਗੀ ਹੋਵੇ। ਜਿਹੜਾ ਤੁਸੀਂ ਦਸਵੀਂ ਦਾ ਸਰਟੀਫਿਕੇਟ ਜਿਹੜਾ ਉਹ ਹਜੇ ਆਇਆ ਨਹੀਂ ਗਾ, ਡਿਜੀਟਲ ਲੋਕਰ ਤੋਂ ਡਾਊਨਲੋਡ ਕਰ ਲਿਓ। ਜੇਕਰ ਡਾਊਨਲੋਡ ਨਹੀਂ ਹੁੰਦਾ ਤਾਂ ਫਿਰ ਤੁਸੀਂ ਜਿਹੜੀ ਤੁਹਾਡੀ ਰਿਜ਼ਲਟ ਦੀ ਫੋਟੋ ਕਾਪੀ ਆ, ਉਹ ਸਕੂਲ ਮੁਖੀ ਤੋਂ ਅਟੈਸਟਡ ਕਰਾ ਕੇ ਲਿਆਉਣੀ ਆ। ਜੇਕਰ ਡਿਜੀਟਲ ਲੋਕਰ ਤੋਂ ਡਾਊਨਲੋਡ ਨਹੀਂ ਹੁੰਦਾ ਤਾਂ ਫਿਰ ਤੁਸੀਂ ਜਿਹੜਾ ਹੈਗਾ ਉਹ ਲੈ ਕੇ ਆਉਣੀ ਹੈ ਕਾਪੀ। ਡਿਜੀਟਲ ਲੋਕਰ ਵਾਲਾ ਜੇਕਰ ਡਾਊਨਲੋਡ ਹੋ ਗਿਆ, ਇਹ ਵੀ ਤੁਸੀਂ ਪ੍ਰਿੰਸੀਪਲ ਦੁਆਰਾ ਜਿਹੜਾ ਤਸਦੀਕ ਕੀਤੀ ਕਾਪੀ ਜਿਹੜੀ ਸਕੂਲ ਮੁਖੀ ਦੇ ਹਸਤਾਖਰ ਤੇ ਮੋਹਰ ਲੱਗੀ ਹੋਣੀ ਚਾਹੀਦੀ ਹੈਗੀ। ਠੀਕ ਹੈ ਜੀ, ਸਪਸ਼ਟ ਹੋ ਗਈ ਦਸਵੀਂ ਵਾਲਾ ਜਿਹੜਾ। ਅੱਗੇ ਹੈਗਾ ਜੀ, ਵਿਦਿਆਰਥੀ ਕੋਲ ਆਪਣਾ ਆਧਾਰ ਕਾਰਡ ਤੇ ਮਾਤਾ ਪਿਤਾ ਦਾ ਅਸਲੀ ਆਧਾਰ ਕਾਰਡ ਹੋਵੇ ਤੇ ਇਸ ਦੀਆਂ ਘੱਟੋ ਘੱਟ ਤਿੰਨ ਫੋਟੋ ਕਾਪੀਆਂ ਜ਼ਰੂਰ ਹੋਣ। ਵਿਦਿਆਰਥੀ ਕੋਲ ਆਪਣਾ ਆਧਾਰ ਕਾਰਡ ਤੇ ਮਾਤਾ ਪਿਤਾ ਦਾ ਅਸਲੀ ਆਧਾਰ ਕਾਰਡ, ਇਸ ਦੀਆਂ ਤਿੰਨ ਘੱਟੋ ਘੱਟ ਤਿੰਨ ਫੋਟੋ ਕਾਪੀਆਂ ਜ਼ਰੂਰ ਹੋਣ ਜੀ। ਅੱਗੇ ਹੈਗਾ ਜੀ, ਵਿਦਿਆਰਥੀ ਜਨਮ ਮਿਤੀ ਵਜੋਂ ਸਰਟੀਫਿਕੇਟ ਲੈ ਕੇ ਆਉਣ ਤੇ ਇਸ ਦੀਆਂ ਘੱਟੋ ਘੱਟ ਦੋ ਫੋਟੋ ਕਾਪੀਆਂ ਵੀ ਜ਼ਰੂਰ ਲੈ ਕੇ ਆਉਣਗੇ। ਤਾਂ ਵਿਦਿਆਰਥੀ ਨੇ ਜਨਮ ਮਿਤੀ ਦੇ ਵਜੋਂ ਜਨਮ ਸਰਟੀਫਿਕੇਟ ਲੈ ਕੇ ਆਉਣਾ, ਇਹਦੀਆਂ ਘੱਟੋ ਘੱਟ ਤਿੰਨ ਦੋ ਫੋਟੋ ਕਾਪੀਆਂ ਵੀ ਜ਼ਰੂਰ ਲੈ ਕੇ ਆਉਣੀਆਂ ਨੇ। ਅੱਗੇ ਵਿਦਿਆਰਥੀ ਕੋਲ ਉਸ ਪੇਜ ਦਾ ਪ੍ਰਿੰਟ ਜ਼ਰੂਰ ਹੋਵੇ ਜਿਸ ਪੇਜ ਤੇ ਉਸ ਦਾ ਕਾਉਂਸਲਿੰਗ ਸ਼ਡਿਊਲ ਆ, ਤਾਂ ਕਿ ਸਹੀ ਤਰ੍ਹਾਂ ਨਾਲ ਮਿਲਾਨ ਕੀਤਾ ਜਾ ਸਕੇ। ਤਾਂ ਵਿਦਿਆਰਥੀ ਜਿਹੜੇ ਕੋਲ ਉਹ ਪ੍ਰਿੰਟ ਜ਼ਰੂਰ ਹੋਵੇ ਜਿਸ ਪੇਜ ਤੇ ਉਹਦਾ ਕਾਉਂਸਲਿੰਗ ਸ਼ਡਿਊਲ ਆ ਵੀ ਕਿੰਨਾ ਰੈਂਕ ਬਣਦਾ, ਤਾਂ ਉਹ ਇੱਕ ਪੰਨਾ ਤੁਸੀਂ ਕਢਾ ਲਿਓ, ਠੀਕ ਆ, ਫੋਟੋ ਕਾਪੀ ਦੇ ਰੂਪ ਵਿੱਚ ਉਹ ਵੀ ਨਾਲ ਲੈ ਕੇ ਆਉਣਾਗਾ ਤੁਸੀਂ, ਤਾਂ ਕਿ ਜਿਹੜਾ ਕਾਉਂਸਲਿੰਗ ਦੇ ਸਮੇਂ ਉਹ ਮਿਲਾਇਆ ਜਾ ਸਕੇ। ਨੰਬਰ ਪੰਜ ਕਹਿੰਦਾ ਜੀ, ਵਿਦਿਆਰਥੀ ਕੋਲ ਘੱਟੋ ਘੱਟ ਪੰਜ ਪਾਸਪੋਰਟ ਫੋਟੋਆਂ ਜ਼ਰੂਰ ਹੋਣ, ਪਾਸਪੋਰਟ ਸਾਈਜ਼ ਦੀਆਂ ਫੋਟੋਆਂ ਜੀ। ਜਿਸ ਬੈਂਕ ਵਿੱਚ ਖਾਤਾ ਹੋਵੇ ਇਸ ਦੀ ਫੋਟੋ ਕਾਪੀ ਭਾਵ ਕਿ ਖਾਤੇ ਵਾਲੇ ਪੰਨੇ ਦੀ ਜ਼ਰੂਰ ਹੋਵੇ, ਇਹ ਵੀ ਲੈ ਆਉਣੀ ਆ ਤੁਸੀਂ, ਠੀਕ ਹੈ। ਵੈਸੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਕਾਉਂਸਲਿੰਗ ਤੋਂ ਬਾਅਦ ਚਾਹੀਦੀਆਂ ਹੁੰਦੀਆਂ ਨੇ, ਤੁਹਾਡੀ ਜਦੋਂ ਐਡਮਿਸ਼ਨ ਹੋਏਗੀ ਸੰਬੰਧਿਤ ਸਕੂਲ ਦੇ ਵਿੱਚ ਉਦੋਂ ਚਾਹੀਦੀਆਂ ਹੁੰਦੀਆਂ ਨੇ, ਆਪਾਂ ਪਹਿਲਾਂ ਹੀ ਪਾਤਾ ਇਹ, ਚਲੋ ਕੋਈ ਨਹੀਂ। ਅੱਗੇ ਹੈ ਨੰਬਰ ਸੱਤ, ਵੈਰੀ ਇੰਪੋਰਟੈਂਟ ਆ ਜੀ। ਪੰਜਾਬ ਸਿੱਖਿਆ ਬੋਰਡ ਵੱਲੋਂ ਮਾਨਤਾ ਪ੍ਰਾਪਤ ਪ੍ਰਾਈਵੇਟ ਸਕੂਲਾਂ ਅਤੇ ਸਹਾਇਤਾ ਅਤੇ ਸਹਾਇਤ ਜਿਹੜਾ ਤੇ ਸਰਕਾਰ ਵੱਲੋਂ ਜੋ ਸਹਾਇਤਾ ਪ੍ਰਾਪਤ ਸਕੂ ਸਕੂਲਾਂ ਦੇ ਉਮੀਦਵਾਰਾਂ ਲਈ ਦਸ ਪਰਸੈਂਟ ਸੀਟਾਂ ਆਟਾ ਦਾਲ ਸਕੀਮ ਤਹਿਤ ਰਾਖਵੀਆਂ ਨੇ, ਪਰ ਉਹਨਾਂ ਉਮੀਦਵਾਰਾਂ ਕੋਲ ਸਮਰੱਥ ਅਧਿਕਾਰੀ ਵੱਲੋਂ ਜਾਰੀ ਨਵੀਨਤਮ ਛੇ ਮਹੀਨੇ ਤੋਂ ਪੁਰਾਣਾ ਨਾ ਹੋਵੇ। ਆਟਾ ਦਾਲ ਸਮਾਰਟ ਕਾਰਡ ਲਾਜ਼ਮੀ ਹੋਣਾ ਚਾਹੀਦਾ ਹੈ। ਪੁਰਾਣਾ ਹੋਣ ਦੀ ਸੂਰਤ ਵਿੱਚ ਸੰਬੰਧਿਤ ਸਮਰੱਥ ਅਧਿਕਾਰੀ ਤੋਂ ਮਿਤੀ ਅਤੇ ਮੋਹਰ ਸਮੇਤ ਕਾਊਂਟਰ ਸਾਈਨ ਕਰਵਾ ਕੇ ਕਾਉਂਸਲਿੰਗ ਦੀ ਮਿਤੀ ਨੂੰ ਪੇਸ਼ ਕੀਤਾ ਜਾਵੇ। ਅਜਿਹਾ ਨਾ ਹੋਣ ਤੇ ਮੈਰੀਟੋਰੀਅਸ ਸਕੂਲਾਂ ਦੇ ਦਾਖਲੇ ਨਹੀਂ ਵਿਚਾਰਿਆ ਨਹੀਂ ਜਾਵੇਗਾ। ਸੋ ਜਿਹੜੇ ਵਿਦਿਆਰਥੀ ਨੇ ਪ੍ਰਾਈਵੇਟ ਸਕੂਲਾਂ ਵਾਲੇ ਆ, ਦਸ ਪਰਸੈਂਟ ਸੀਟਾਂ ਉਹਨਾਂ ਕੋਲੇ, ਆਟਾ ਦਾਲ ਵਾਲੇ ਜਿਹੜੇ ਕਾਰਡ ਬਣੇ ਹੋਏ ਇਹਨਾਂ ਕੋਲੇ, ਜੋ ਛੇ ਮਹੀਨੇ ਤੋਂ ਪੁਰਾਣਾ ਨਾ ਹੋਵੇ ਜੀ। ਜੇਕਰ ਪੁਰਾਣਾ ਹੈਗਾ ਤਾਂ ਫਿਰ ਤੁਹਾਨੂੰ ਜਿਹੜਾ ਕਾਊਂਟਰ ਸਾਈਨ ਕਰਾਉਣੇ ਪੈਣਗੇ। ਜਿਹੜਾ ਸਮਰੱਥ ਅਧਿਕਾਰੀ ਆ, ਜੋ ਵੀ ਖੁਰਾਕ ਸਪਲਾਈ ਵਿਭਾਗ ਦਾ ਹੁੰਦਾ ਹੈਗਾ ਸਮਰੱਥ ਅਧਿਕਾਰੀ ਜਿਹੜਾ ਜ਼ਿਲ੍ਹੇ ਦਾ ਹੁੰਦਾ ਹੈਗਾ, ਉਹ ਤੋਂ ਤੁਸੀਂ ਜਿਹੜਾ ਕਾਊਂਟਰ ਸਾਈਨ ਕਰਾ ਕੇ ਲਿਆਉਣੇ ਆ ਤਾਂ ਕਿ ਵੀ ਅਸੀਂ ਇਹਦਾ ਲਾਭ ਲੈ ਰਹੇ ਹੈਗੇ। ਜੇ ਤੁਸੀਂ ਨਹੀਂ ਲੈ ਕੇ ਆਉਂਗੇ ਤਾਂ ਇਹਦਾ ਨਾਲ ਜਿਹੜਾ ਫਿਰ ਅਜਿਹਾ ਨਾ ਹੋਣ ਤੇ ਮੈਰੀਟੋਰੀਅਸ ਸਕੂਲਾਂ ਦੇ ਦਾਖਲੇ ਲਈ ਵਿਚਾਰਿਆ ਨਹੀਂ ਜਾਊਗਾ।
ਨੰਬਰ ਅੱਠ ਕਹਿ ਰਿਹਾ ਵੀ ਸਰੀਰਕ ਪੱਖੋਂ ਵਿਕਲਾਂਗ ਫੀਮੇਲ ਉਮੀਦਵਾਰਾਂ ਲਈ ਦਸ ਪਰਸੈਂਟ ਸੀਟਾਂ ਨੇ ਤੇ ਵਿਕਲਾਂਗ ਮੇਲ ਉਮੀਦਵਾਰਾਂ ਲਈ ਪੰਜ ਪਰਸੈਂਟ ਸੀਟਾਂ ਨੇ। ਉਹਨਾਂ ਉਮੀਦਵਾਰਾਂ ਲਈ ਰਾਖਵੀਆਂ ਹੋਣਗੀਆਂ ਜਿਨ੍ਹਾਂ ਕੋਲ ਸਮਰੱਥ ਅਧਿਕਾਰੀ ਵੱਲੋਂ ਜਾਰੀ ਚਾਲੀ ਪ੍ਰਤੀਸ਼ਤ ਜਾਂ ਇਸ ਤੋਂ ਵੱਧ ਦਾ ਵਿਕਲਾਂਗਤਾ ਸਰਟੀਫਿਕੇਟ ਹੋਵੇ। ਸਰਟੀਫਿਕੇਟ ਨਾ ਹੋਣ ਦੀ ਸੂਰਤ ਵਿੱਚ ਦਾਖਲੇ ਦਾ ਕਲੇਮ ਵਿਚਾਰਨਯੋਗ ਨਹੀਂ ਹੋਵੇਗਾ। ਜੋ ਸਰੀਰਕ ਪੱਖੋਂ ਵਿਕਲਾਂਗ ਫੀਮੇਲ ਉਮੀਦਵਾਰ ਨੇ, ਉਹਨਾਂ ਲਈ ਦਸ ਪਰਸੈਂਟ ਨੇ ਜੀ, ਵਿਕਲਾਂਗ ਮੇਲ ਉਮੀਦਵਾਰ ਲਈ ਪੰਜ ਪਰਸੈਂਟ ਸੀਟਾਂ ਰੱਖੀਆਂ ਗਈਆਂ ਨੇ। ਪਰ ਉਹਨਾਂ ਕੋਲ ਜਿਹੜਾ ਸਮਰੱਥ ਅਧਿਕਾਰੀ ਦੁਆਰਾ ਜਿਹੜਾ ਸਰਟੀਫਿਕੇਟ ਆ ਚਾਲੀ ਪਰਸੈਂਟ ਜਾਂ ਤੋਂ ਵੱਧ ਦਾ ਹੋਵੇ। ਜੇਕਰ ਸਰਟੀਫਿਕੇਟ ਨਹੀਂ ਹੋਊਗਾ ਵਿਕਲਾਂਗਤਾ ਵਾਲਾ, ਤਾਂ ਫਿਰ ਉਹਨੂੰ ਦਾਖਲੇ ਦਾ ਜਿਹੜਾ ਕਲੇਮ ਵਿਚਾਰਨਯੋਗ ਨਹੀਂ ਹੋਵੇਗਾ। ਨੰਬਰ ਨੌ ਕਹਿ ਰਿਹਾ ਜੀ, ਵੋਮੈਨ ਹੈਡਡ ਹਾਊਸ ਹੋਲਡ ਦਾ ਵੀਹ ਪਰਸੈਂਟ ਰਾਖਵਾਂਕਰਨ ਕੇਵਲ ਉਹਨਾਂ ਲੜਕੀਆਂ ਨੂੰ ਦਿੱਤਾ ਜਾਵੇਗਾ ਜਿਨ੍ਹਾਂ ਕੋਲ ਮੈਰੀਟੋਰੀਅਸ ਸੁਸਾਇਟੀ ਦੇ ਨੋਟੀਫਿਕੇਸ਼ਨ ਅਨੁਸਾਰ ਸਮਰੱਥ ਅਧਿਕਾਰੀ ਦੁਆਰਾ ਜਾਰੀ ਕੀਤਾ ਲੋੜੀਂਦਾ ਪ੍ਰਮਾਣਿਤ ਸਰਟੀਫਿਕੇਟ ਹੋਵੇ। ਸਰਟੀਫਿਕੇਟ ਨਾ ਹੋਣ ਦੀ ਸੂਰਤ ਵਿੱਚ ਦਾਖਲੇ ਦਾ ਕਲੇਮ ਵਿਚਾਰਨਯੋਗ ਨਹੀਂ ਹੋਵੇਗਾ। ਜਿਹੜੇ ਵੋਮੈਨ ਹੈਡ ਹਾਊਸ ਹੋਲਡ ਨੇ, ਜੋ ਕਿ ਘਰ ਚਲਾ ਰਹੀਆਂ ਔਰਤਾਂ ਨੇਗੀਆਂ, ਉਹਨਾਂ ਨੂੰ ਡਬਲਯੂ ਐਚ ਐਚ ਵੀ ਕਹਿ ਦਿੰਦੇ ਆ, ਉਹਨਾਂ ਦੇ ਲਈ ਸੀਟਾਂ ਦਾ ਰਾਖਵਾਂਕਰਨ ਵੀਹ ਪਰਸੈਂਟ ਆ ਜੀ। ਉਹਨਾਂ ਲੜਕੀਆਂ ਨੂੰ ਦਿੱਤਾ ਜਾਊਗਾ ਜਿਨ੍ਹਾਂ ਕੋਲ ਮੈਰੀਟੋਰੀਅਸ ਸੁਸਾਇਟੀ ਦੇ ਨੋਟੀਫਿਕੇਸ਼ਨ ਅਨੁਸਾਰ ਜਿਹੜਾ ਸਮਰੱਥ ਅਧਿਕਾਰੀ ਦੁਆਰਾ ਜਾਰੀ ਕੀਤਾ ਲੋੜੀਂਦਾ ਪ੍ਰਮਾਣਿਤ ਸਰਟੀਫਿਕੇਟ ਹੋਵੇ। ਇਹ ਸਰਟੀਫਿਕੇਟ ਨਾ ਹੋਣ ਦੀ ਸੂਰਤ ਵਿੱਚ ਦਾਖਲੇ ਦਾ ਕਲੇਮ ਜਿਹੜਾ ਵਿਚਾਰਨਯੋਗ ਨਹੀਂ ਹੋਊਗਾ। ਅੱਗੇ ਹੈਗਾ ਵਿਦਿਆਰਥੀ, ਜਿਹੜੇ ਤੁਹਾਡੇ ਨੰਬਰ ਨੇ ਦਸਵੀਂ ਵਿੱਚੋਂ ਪੈਂਹਠ ਫੀਸਦੀ ਹੋਣੇ ਚਾਹੀਦੇ ਆ। ਐਸ ਸੀ ਤੇ ਐਸ ਟੀ ਦੇ ਲਈ ਜਿਹੜੀ ਰੱਖੀ ਗਿਆ ਪੈਂਹਠ ਫੀਸਦੀ ਐਸ ਸੀ ਤੇ ਐਸ ਟੀ ਦੇ ਲਈ, ਬਾਕੀ ਸਾਰੇ ਉਮੀਦਵਾਰਾਂ ਲਈ ਸੱਤਰ ਫੀਸਦੀ ਅੰਕ ਜਾਂ ਇਸ ਤੋਂ ਉੱਪਰ ਹੋਣ। ਇਸ ਤੋਂ ਘੱਟ ਅੰਕਾਂ ਵਾਲੇ ਉਮੀਦਵਾਰ ਨੂੰ ਵਿਚਾਰਿਆ ਨਹੀਂ ਜਾਊਗਾ। ਠੀਕ ਹੈ ਜੀ, ਇਹ ਜਿਹੜਾ ਜ਼ਰੂਰ ਧਿਆਨ ਰੱਖਣਾਗਾ ਤੁਸੀਂ, ਜਿਹੜਾ ਹੈਗਾ ਪ੍ਰਤੀਸ਼ਤ ਇਸ ਤੋਂ ਘੱਟ ਵਿਚਾਰਿਆ ਨਹੀਂ ਜਾਊਗਾ, ਪੈਂਹਠ ਫੀਸਦੀ ਹੁਣ ਐਸ ਟੀ, ਐਸ ਸੀ ਤੇ ਐਸ ਟੀ ਲਈ। ਬਾਕੀ ਸਾਰੇ ਉਮੀਦਵਾਰ ਜੋ ਵੀ ਹੈਗੇ ਨੇ ਬਾਕੀ, ਉਹਨਾਂ ਲਈ ਸੱਤਰ ਫੀਸਦੀ ਅੰਕ ਜਿਹੜੇ ਹੋਣੇ ਜ਼ਰੂਰੀ ਹੈ ਦਸਵੀਂ ਦੇ ਵਿੱਚ। ਇਸ ਤੋਂ ਘੱਟ ਅੰਕਾਂ ਵਾਲੇ ਉਮੀਦਵਾਰ ਨੂੰ ਦਾਖਲੇ ਦੇ ਲਈ ਜਿਹੜਾ ਵਿਚਾਰਿਆ ਨਹੀਂ ਜਾਵੇਗਾ। ਅੱਗੇ ਹੈਗਾ ਜੀ, ਜਿਨ੍ਹਾਂ ਉਮੀਦਵਾਰਾਂ ਵੱਲੋਂ ਗਿਆਰਾਂ number point, S C, S T, women headed household, physically disabled ਤੇ ਆਟਾ ਦਾਲ ਸਕੀਮ ਨਾਲ ਸੰਬੰਧਿਤ ਸਮਾਰਟ ਕਾਰਡ, ਸਰਕਾਰ ਤੋਂ ਸਹਾਇਤਾ ਪ੍ਰਾਪਤ ਸਕੂਲ ਅਤੇ ਪ੍ਰਾਈਵੇਟ ਸਕੂਲ ਜੋ ਪੰਜਾਬ ਸਕੂਲ ਸਿੱਖਿਆ ਬੋਰਡ ਨਾਲ ਐਫੀਲੇਟਡ ਹੋਣ, ਉਹਨਾਂ ਲਈ ਚੱਲਣਾ ਹੈ। ਜਿਹੜੇ ਸਕੂਲ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਨਾਲ ਐਫੀਲੇਟਡ ਹੋਣ ਵਿੱਚ ਅਪਲਾਈ ਕੀਤਾ, ਉਹ ਆਪਣੀ ਕੈਟਾਗਰੀ ਨਾਲ ਸੰਬੰਧਿਤ ਅਸਲੀ ਸਰਟੀਫਿਕੇਟ ਤੇ ਫੋਟੋ ਕਾਪੀ ਨਾਲ ਲੈ ਕੇ ਆਉਣ ਜੀ। ਜਿਨ੍ਹਾਂ ਨੇ women head household physically disabled ਲਈ ਆਟਾ ਦਾਲ ਸਕੀਮ ਨਾਲ ਜਿਹੜਾ ਸੰਬੰਧਿਤ ਸਮਾਰਟ ਕਾਰਡ ਆ ਜਾਂ ਵੋਮਨ ਹੈਡਡ ਵਾਲੇ ਆ, ਤਾਂ ਫਿਰ ਜਾਂ ਪ੍ਰਾਈਵੇਟ ਸਕੂਲ ਆ ਜੋ, ਉਹਨਾਂ ਨੇ ਜਿਹੜਾ ਹੈਗਾ ਆਪਣੀ ਆਪਣੀ ਕੈਟਾਗਰੀ ਨਾਲ ਸੰਬੰਧਿਤ ਜਿਹੜਾ ਅਸਲੀ ਸਰਟੀਫਿਕੇਟ ਤੇ ਫੋਟੋ ਕਾਪੀਆਂ ਨਾਲ ਲੈ ਕੇ ਆਉਣੀਆਂ ਨੇ। ਬਾਰ੍ਹਵਾਂ ਨੰਬਰ ਕਹਿ ਰਿਹਾ ਜੀ, ਉਮੀਦਵਾਰ ਸ਼ਡਿਊਲ ਅਨੁਸਾਰ ਕਾਉਂਸਲਿੰਗ ਵਿੱਚ ਹਾਜ਼ਰ ਹੋਣ। ਜੇਕਰ ਉਮੀਦਵਾਰ ਸ਼ਡਿਊਲ ਅਨੁਸਾਰ ਕਾਉਂਸਲਿੰਗ ਵਿੱਚ ਹਾਜ਼ਰ ਨਹੀਂ ਹੁੰਦੇ, ਤਾਂ ਬਾਅਦ ਵਿੱਚ ਉਹਨਾਂ ਦੀ ਕਾਉਂਸਲਿੰਗ ਸੰਬੰਧੀ ਕਿਸੇ ਪ੍ਰਕਾਰ ਦੀ ਪ੍ਰਤੀ ਬੇਨਤੀ ਕਲੇਮ ਵਿਚਾਰਿਆ ਨਹੀਂ ਜਾਵੇਗਾ। ਇਸ ਕਰਕੇ ਭਾਈ ਤੁਸੀਂ ਜਿਹੜਾ ਪਹੁੰਚਣਾ ਗਾ ਆਪੋ ਆਪਣੀ ਕਾਉਂਸਲਿੰਗ 'ਤੇ, ਲੇਟ ਨਾ ਹੋਣਾ, ਜਾਂ ਤੁਸੀਂ ਬਾਅਦ ਦੇ ਵਿੱਚ ਕਹੋਗੇ ਸਾਡੀ ਸੀਟ ਆ, ਬਾਅਦ ਦੇ ਵਿੱਚ ਤੁਸੀਂ ਜਿਹੜਾ ਦਾਅਵਾ ਨਹੀਂ ਅਪਣਾ ਸਕਦੇ। ਸਮੇਂ ਨਾਲ ਪਹੁੰਚਣਾ ਗਾ।
ਅੱਗੇ ਤੇਰ੍ਹਵਾਂ ਨੰਬਰ ਕਹਿ ਰਿਹਾ ਜੀ, ਉਮੀਦਵਾਰ ਨੂੰ ਸੀਟ ਅਲਾਟ ਹੋਣ ਤੇ ਦੋ ਦਿਨਾਂ ਵਿੱਚ ਅਲਾਟ ਹੋਏ ਸਕੂਲ ਵਿੱਚ ਰਿਪੋਰਟ ਨਹੀਂ ਕਰਦਾ ਤਾਂ ਸਮਝ ਲਿਆ ਜਾਵੇਗਾ ਉਹ ਮੈਰੀਟੋਰੀਅਸ ਸਕੂਲ ਵਿੱਚ ਦਾਖਲਾ ਪ੍ਰਾਪਤ ਕਰਨ ਦਾ ਇੱਛੁਕ ਨਹੀਂ ਹੈ ਤੇ ਅਜਿਹੀ ਸਥਿਤੀ ਵਿੱਚ ਉਸ ਦੀ ਸੀਟ ਨੂੰ ਖਾਲੀ ਸਮਝਿਆ ਜਾਵੇਗਾ। ਬਾਅਦ ਵਿੱਚ ਵਿਦਿਆਰਥੀ ਦਾ ਉਸ ਸੀਟ ਲਈ ਕੋਈ ਕਲੇਮ ਵਿਚਾਰਨਯੋਗ ਨਹੀਂ ਹੋਏਗਾ। ਸੋ ਉਮੀਦਵਾਰ ਨੂੰ ਸੀਟ ਅਲਾਟ ਹੋਣ ਤੇ ਦੋ ਦਿਨਾਂ ਵਿੱਚ ਸਕੂਲ ਰਿਪੋਰਟ ਕਰਨੀ ਹੋਵੇਗੀ ਤੇ ਜੇਕਰ ਸਮਝ ਰਿਪੋਰਟ ਨਹੀਂ ਕਰਦਾ ਤਾਂ ਸਮਝ ਲਿਆ ਜਾਵੇਗਾ ਕਿ ਉਹਦੀ ਸੀਟ ਨੂੰ ਜਿਹੜਾ ਹੈਗਾ ਉਹ ਇੱਛਾ ਨਹੀਂ ਰੱਖਦਾ ਜਿਹੜਾ ਆਉਣ ਦਾ। ਬਾਅਦ ਵਾਲਾ ਜਿਹੜਾ ਵਿਦਿਆਰਥੀ ਹੋਊਗਾ, ਫਿਰ ਉਹਨੂੰ ਸੀਟ ਜਿਹੜੀ ਅਲਾਟ ਕਰ ਦਿੱਤੀ ਜਾਊਗੀ ਤੇ ਬਾਅਦ ਦੇ ਵਿੱਚ ਉਹ ਵਿਦਿਆਰਥੀ ਕੋਈ ਕਲੇਮ ਨਹੀਂ ਕਰ ਸਕਦਾ। ਚੌ ਚੌਦਵਾਂ ਕਹਿ ਰਿਹਾ ਜੀ, ਕੋਈ ਵੀ ਅਧਿਕਾਰ ਮੈਰੀਟੋਰੀਅਸ ਕੋਈ ਵੀ ਉਮੀਦਵਾਰ ਮੈਰੀਟੋਰੀਅਸ ਸਕੂਲ ਵਿੱਚ ਦਾਖਲੇ ਹਿੱਤ ਕਿਸੇ ਵੀ ਜ਼ਿਲ੍ਹਾ ਕਾਉਂਸਲਿੰਗ ਕੇਂਦਰ ਵਿੱਚ ਕਾਉਂਸਲਿੰਗ ਅਟੈਂਡ ਕਰ ਸਕਦਾ ਜੀ। ਜ਼ਰੂਰੀ ਨਹੀਂ ਤੁਸੀਂ ਮੈਰੀਟੋਰੀਅਸ ਸਕੂਲਾਂ ਵਿੱਚ ਹੀ ਆਉਣਾਗਾ, ਕਿਉਂਕਿ ਮੈਰੀਟੋਰੀਅਸ ਸਕੂਲ ਦਸ ਹੀ ਆ ਸਾਰੇ ਪੰਜਾਬ ਦੇ ਵਿੱਚ। ਤਾਂ ਜਿਵੇਂ ਬਠਿੰਡਾ, ਅੰਮ੍ਰਿਤਸਰ, ਜਲੰਧਰ, ਲੁਧਿਆਣਾ ਹੋ ਗਿਆ, ਮੋਹਾਲੀ ਹੋ ਗਿਆ, ਪਟਿਆਲਾ ਹੋ ਗਿਆ, ਅੰਮ੍ਰਿਤਸਰ, ਠੀਕ ਹੈ, ਹੋ ਗਏ ਸਾਰੇ, ਤਲਵਾੜਾ ਹੋ ਗਿਆ, ਫਿਰੋਜ਼ਪੁਰ, ਗੁਰਦਾਸਪੁਰ, ਸੰਗਰੂਰ, ਜਿੰਨੇ ਵੀ ਸਕੂਲ ਬਣਦੇ ਨੇ ਉੱਥੇ ਜਿਹੜਾ ਸੰਬੰਧਿਤ ਸਕੂਲ 'ਚ ਹੋਏਗਾ ਜਿਹੜੇ ਜ਼ਿਲ੍ਹੇ 'ਚ ਪੈਂਦੇ ਆ ਇਹ। ਬਾਕੀ ਜਿਹੜੇ ਵੱਖਰੇ ਵੱਖਰੇ ਜ਼ਿਲ੍ਹੇ ਨੇ, ਉਹ ਆਪਾਂ ਪਹਿਲਾਂ ਵੀ ਜਿਹੜੀ ਪਾਈ ਹੋਈ ਹੈ ਤੇ ਵੀਡੀਓ ਦੇਖ ਲਿਓ ਕਿਹੜੇ ਕਿਹੜੇ ਜ਼ਿਲ੍ਹੇ 'ਚ ਆ। ਤੁਸੀਂ ਉੱਥੇ ਜਾ ਕੇ ਆਪਣੇ ਸੰਬੰਧਿਤ ਜ਼ਿਲ੍ਹੇ 'ਚ ਜਿਹੜੀ ਕਾਉਂਸਲਿੰਗ ਕਰਵਾ ਸਕਦੇ ਹੋ, ਕਿਉਂਕਿ ਔਨਲਾਈਨ ਪ੍ਰੋਸੈਸ ਹੀ ਚੱਲਣਾ ਇਹ ਸਾਰੀਆਂ, ਔਨਲਾਈਨ ਵਿਧੀ ਜਰੀਏ ਹੋਊਗਾ ਕੰਮ ਸਾਰਾ ਇਹ। ਠੀਕ ਹੈ ਜੀ। ਜਿਹੜਾ ਇਹ ਜਿਹੜੀ ਜਾਣਕਾਰੀ ਤੁਹਾਡੇ ਹਿੱਤ ਜਿਹੜੀ ਸਾਰੀ ਦੱਸੀ ਗਈ ਆ, ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਅੱਗੇ ਵੱਧ ਤੋਂ ਵੱਧ ਜਿਹੜਾ ਇਸ ਨੂੰ ਜਿਹੜਾ ਹੈਗਾ ਸ਼ੇਅਰ ਕਰਿਓ। ਚੈਨਲ ਨਾਲ ਨਹੀਂ ਜੁੜੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਸਕੀਏ। ਸ਼ੁਕਰੀਆ ਜੀ, ਮਿਹਰਬਾਨੀ।